NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਰੈੱਡ ਕਰਾਸ ਨਸ਼ਾ ਮੁਕਤੀ ਅਤੇ ਪੁਨਰਵਾਸ ਕੇਂਦਰ, ਰੇਲਵੇ ਰੋਡ, ਨਵਾਂਸ਼ਹਿਰ ਵਿਖੇ ਚੇਤ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਮਨਾਇਆ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਤਮੋਲ ਰਸ ਸਣ ਦੇਹੀ ਸਭ ਕਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨੰਤੀਆਂ, ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ, ਜੇ ਕਾ ਨੇਹਚਲ ਧਾਮ। ਚੇਤ ਗੋਬਿੰਦ ਅਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ, ਏ ਤਿਸੇ ਗਣਾ। ਏਕ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿਨਾ ਭਾਗ ਮਣਾ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ। ਗੁਰਬਾਣੀ ਦੇ ਅੰਦਰ ਬਾਰਾਂਮਾਹ ਸਾਹਿਬ ਦੀ ਬਾਣੀ ਤੁਖਾਰੀ ਰਾਗ ਵਿੱਚ ਵੀ ਹੈ ਤੇ ਦੂਸਰੀ ਬਾਰਾਂਮਾਹ ਦੀ ਬਾਣੀ ਜੋ ਹੈ ਰਾਗ ਮਾਝ ਦੇ ਵਿੱਚ ਹੈ, ਜਿਸ ਦੇ ਵਿੱਚ ਸਤਿਗੁਰਾਂ ਨੇ ਬਾਰਾਂ ਮਹੀਨਿਆਂ ਦੇ ਦੁਆਰਾ ਆਪਣੇ ਜੀਵਨ ਨੂੰ ਕਿਵੇਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੋੜ ਕਰਕੇ ਇਸ ਸੰਸਾਰ ਦੇ ਵਿੱਚੋਂ ਆਪਾਂ ਨੇ ਜੀਵਨ ਦੀ ਬਾਜੀ ਨੂੰ ਜਿੱਤ ਕੇ ਜਾਣਾ ਹੈ, ਕਿਉਂਕਿ ਗੁਰਬਾਣੀ ਦੇ ਅੰਦਰ ਚੁਰਾਸੀ ਲੱਖ ਜੂਨ ਦਾ ਜ਼ਿਕਰ ਕੀਤਾ ਗਿਆ ਹੈ ਤੇ ਉਸ ਚੁਰਾਸੀ ਲੱਖ ਜੂਨ ਦੇ ਵਿੱਚੋਂ ਸਭ ਤੋਂ ਵੱ- ਉੱਤਮ ਦੇਹੀ ਜਿਹੜੀ ਹੈ ਨਾ, ਉਹ ਮਨੁੱਖਾ ਦੇਹੀ ਮੰਨੀ ਗਈ ਹੈ।
ਬਹੁਤ ਹੀ ਪਵਿੱਤਰ ਦਿਹਾੜੇ ਤੇ ਸਮੂਹ ਸੰਗਤ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਸੀ ਮਹੀਨਾ ਦੇ ਚੇਤ ਹੈ, ਨਵੇਂ ਸਾਲ ਦੀ ਆਰੰਭਤਾ ਹੋਈ ਹੈ। ਇਸ ਦੀਆਂ ਵੀ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਭਾਈ ਸਾਹਿਬ ਭਾਈ ਮਨਜੀਤ ਸਿੰਘ ਉਹਨਾਂ ਨੇ ਬਹੁਤ ਹੀ ਵਿਸਤਾਰ ਦੇ ਨਾਲ ਤੁਹਾਡੇ ਨਾਲ ਚੇਤ ਮਹੀਨੇ ਦੇ ਬਾਰੇ 'ਚ ਇਸ ਦੇਸੀ ਜਿਹੜਾ ਸਾਲ ਹੈ, ਉਹਦੇ ਬਾਰੇ 'ਚ ਵੀ ਤੁਹਾਡੇ ਨਾਲ ਸਾਂਝ ਪਵਾਈ ਹੈ। ਅੱਜ ਦੇ ਇਸ ਸ਼ੁਭ ਮੌਕੇ ਦੇ ਉੱਤੇ ਸਾਡੇ ਵਿਚਕਾਰ ਪਹਿਲਾਂ ਦੀ ਤਰ੍ਹਾਂ ਮੇਰੇ ਵੱਡੇ ਵੀਰ ਸੁਭਾਸ਼ ਅਰੋੜਾ ਜੀ, ਸ਼੍ਰੀ ਰਤਨ ਜੈਨ ਜੀ, ਵਾਸਤੇ ਪਰਦੇਸੀ ਜੀ ਅਤੇ ਬਾਕੀ ਸਮੂਹ ਸੰਗਤ ਹਾਜ਼ਰ ਹੋਏ ਆ। ਸਾਰਿਆਂ ਦਾ ਧੰਨਵਾਦ ਹੈ, ਜੀ ਆਇਆਂ ਨੂੰ ਹੈ। ਭਾਈ ਸਾਹਿਬ ਭਾਈ ਮਨਜੀਤ ਸਿੰਘ ਉਹਨਾਂ ਦੇ ਬੜੇ ਰਿਣੀ ਆ, ਧੰਨਵਾਦੀ ਆ ਕਿ ਜਿਨ੍ਹਾਂ ਨੇ ਇਸ ਪਰੰਪਰਾ ਨੂੰ ਜਾਰੀ ਰੱਖਣ ਲਈ ਉਹਨਾਂ ਨੇ ਇਹ ਸੇਵਾਵਾਂ ਜਿਹੜੀਆਂ ਦਿੱਤੀਆਂ ਨੇ ਅਤੇ ਅੱਗੇ ਤੋਂ ਵੀ ਸੇਵਾਵਾਂ ਦੇਣ ਦਾ ਬਚਨ ਕੀਤਾ। ਅਤੇ ਅਸੀਂ ਗੁਰਦੁਆਰਾ ਸਿੰਘ ਸਭਾ ਨਵਾਂਸ਼ਹਿਰ ਦੇ ਪ੍ਰਧਾਨ ਸੁਖਵਿੰਦਰ ਸਿੰਘ ਥਾਂਦੀ ਦੇ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਸਮਾਗਮ ਨੂੰ ਚੱਲਦਿਆਂ ਰੱਖਣ ਲਈ ਭਾਈ ਸਾਹਿਬ ਭਾਈ ਮਨਜੀਤ ਸਿੰਘ ਉਹਨਾਂ ਦੀ ਡਿਊਟੀ ਜਿਹੜੀ ਹੈ ਉਹ ਲਗਾਈ ਹੈ। ਅਤੇ ਅੱਜ ਦੇ ਸਮੇਂ 'ਤੇ ਜੋ ਵਿਚਾਰ ਚਰਚਾ ਚੇਤ ਮਹੀਨੇ ਦੇ ਸੰਬੰਧ ਵਿੱਚ ਭਾਈ ਸਾਹਿਬ ਉਹਨਾਂ ਨੇ ਬਹੁਤ ਹੀ ਮਿੱਠੀ ਆਵਾਜ਼ ਦੇ ਵਿੱਚ ਗੁਰਬਾਣੀ ਦੇ ਹਵਾਲੇ ਦੇ ਕੇ ਸਾਡੇ ਨਾਲ ਜਿਹੜੀ ਹੈ ਉਹਦੀ ਵਿਆਖਿਆ ਕੀਤੀ ਹੈ ਅਤੇ ਸਾਂਝ ਪਵਾਈ ਹੈ। ਅਸੀਂ ਵੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਬਾਣੀ ਦਾ ਭਾਵ ਇਹ ਸੰਗਤ ਦੇ ਉੱਤੇ ਅਸਰ ਪਵੇ, ਉਹਨਾਂ ਦੇ ਦਿਲੋਂ ਦਿਮਾਗ 'ਤੇ ਛਾਵੇ ਕਿ ਆਪਣਾ ਜੀਵਨ ਜਿਹੜਾ ਹੈ ਉਹ ਇਸ ਤਰ੍ਹਾਂ ਵਿਸ਼ੇ ਵਿਕਾਰਾਂ ਤੋਂ ਦੂਰ ਰੱਖੇ। ਅੱਜ ਸਾਡੇ ਭਾਰਤ ਦੀ ਸੰਸਕ੍ਰਿਤੀ ਦੇ ਅਨੁਸਾਰ ਇੱਕ ਹੋਰ ਮਹਾਨ ਉਤਸਵ ਹੈ, ਤਿਉਹਾਰ ਹੈ ਹੋਲੀ ਦਾ। ਅਤੇ ਭਾਵੇਂ ਕਿ ਪਿਛਲੇ ਸਮੇਂ ਤੋਂ ਲੰਬੇ ਸਮੇਂ ਤੋਂ ਹੋਲੀ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾ ਰਿਹਾ, ਪਰ ਉਹਦੇ ਵਿੱਚ ਵੀ ਉਸ ਸਮੇਂ 'ਤੇ ਇਹਦੀ ਜਿਹੜੀ ਮੂਲ ਭਾਵਨਾ ਸੀ ਅਤੇ ਇਸ ਤਰ੍ਹਾਂ ਉਹਦੀ ਵੀ ਲੱਗਦੀ ਆ ਵੀ ਕਿਤੇ ਨਾ ਕਿਤੇ ਜਿਹੜੀ ਆ ਉਕਾਈ ਹੋ ਰਹੀ ਆ ਅਤੇ ਉਹ ਉਹਨਾਂ ਦਾ ਜਿਹੜਾ ਰੂਪ ਰੇਖਾ ਹੈ ਉਹ ਬਦਲ ਰਹੀ ਹੈ। ਭਾਵੇਂ ਉਹਦੇ ਪਿੱਛੇ ਇਤਿਹਾਸ ਤੇ ਮਿਥਿਹਾਸ ਰੁਲਿਆ ਹੋਇਆ, ਪਰ ਗੱਲ ਵੱਡੀ ਹੈ ਕਿ ਇਹ ਜ਼ਿੰਦਗੀ ਦੇ ਰੰਗ ਨੇ, ਖੁਸ਼ੀਆਂ ਦੇ ਰੰਗ ਨੇ ਅਤੇ ਇਹ ਰੰਗਾਂ ਨਾਲ ਮਨਾਉਣੇ। ਅਤੇ ਅੱਜ ਰੰਗ ਬੜੇ ਭੈੜੇ ਨੇ ਜਿਹੜੇ ਅੱਜ ਅਸੀਂ ਦੇਖਦੇ ਹਾਂ, ਚਾਹੇ ਉਹ ਹੋਲੀ ਦੇ ਵਿੱਚ ਰੰਗਾਂ ਦੇ ਘੋਲ ਕੇ ਬੱਚੇ ਵਰਤਦੇ ਨੇ, ਚਾਹੇ ਉਹਨਾਂ ਦੇ ਜੀਵਨ ਦੀ ਸੋਚ ਦੇ ਰੰਗ ਨੇ। ਅਤੇ ਅੱਜ ਸਮਾਜ ਦੇ ਵਿੱਚ ਕਿਵੇਂ ਜਿਹੜੀ ਆਪਾ ਧਾਪੀ ਮਚੀ ਹੋਈ ਹੈ, ਕਿਵੇਂ ਵਿਸ਼ੇ ਵਿਕਾਰਾਂ ਦੇ ਵਿੱਚ ਦੁਨੀਆ ਜਿਹੜੀ ਹੈ ਉਹ ਲਿਪਟੀ ਪਈ ਹੈ, ਅਤੇ ਇਸੇ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਬੁਰਾਈਆਂ ਨੇ ਉਹ ਸਮਾਜ ਦੇ ਵਿੱਚ ਆਈਆਂ। ਅਤੇ ਗੱਲ ਤਾਂ ਇਹ ਸੀ ਕਿ ਇਸ ਜੀਵਨ ਨੂੰ ਖੁਸ਼ੀਆਂ ਦੇ ਨਾਲ, ਆਨੰਦ ਦੇ ਨਾਲ ਭਰਨ ਲਈ ਸਾਨੂੰ ਜੀਵਨ ਜਾਂਚ ਦੀ ਲੋੜ ਸੀ, ਚੰਗੇ ਗੁਣਾਂ ਦਾ ਜਿਹੜਾ ਆਪਣੇ ਅੰਦਰ ਵਿਕਾਸ ਕਰਨਾ ਸੀ, ਵਾਸਾ ਕਰਨਾ ਸੀ, ਪਰ ਉਸ ਗੱਲ ਤੋਂ ਅਸੀਂ ਥੋੜ੍ਹਾ ਜਿਹਾ ਜਿਹੜਾ ਹੈ ਉੱਕ ਗਏ ਹਾਂ। ਪਰ ਅੱਜ ਦਿਖਾਵੇ ਬੜੇ ਹੋ ਰਹੇ ਨੇ, ਸਭ ਕੁਛ ਹੋ ਰਿਹਾ, ਪਰ ਅਸੀਂ ਮੂਲ ਭਾਵਨਾ ਜਿਹੜੀ ਹੈ ਉਹ ਅੰਦਰੋਂ ਬਹੁਤ ਤਕਰੀਬਨ ਖਤਮ ਹੋ ਚੁੱਕੀ ਆ, ਅਤੇ ਆਨੰਦ ਕਿੱਥੋਂ ਪ੍ਰਾਪਤ ਕਰਨਾ। ਇਹ ਤੋਂ ਪਹਿਲਾਂ ਵੀ ਅਸੀਂ ਇਹ ਗੱਲਬਾਤ ਚਰਚਾ ਹੁੰਦੀ ਸੀ ਕਿ ਆਨੰਦ ਦੀ, ਕਿ ਮਨੁੱਖ ਕਿਵੇਂ ਆ, ਕੀ ਹੈ, ਮਨੁੱਖ ਨੂੰ ਪਛਾਣੇ ਨਹੀਂ ਹੈ ਕਿ ਉਹ ਮਨੁੱਖ ਕੀ ਹੈ, ਉਹਦੇ ਅੰਦਰ ਵੀ ਇੱਕ ਮਨੁੱਖ ਬੈਠਾ ਹੈ। ਅਤੇ ਬਾਹਰੀ ਮਨੁੱਖ ਤਾਂ ਸਾਨੂੰ ਦਿਖਦੇ ਨੇ, ਨਜ਼ਰ ਆਉਂਦੇ ਨੇ, ਚਿਹਰੇ ਤੋਂ ਮਨੁੱਖ ਨਾਦੇ ਨੇ, ਪਰ ਮਨੁੱਖ ਦੀ ਜੋ ਪਰਿਭਾਸ਼ਾ ਹੈ, ਮਨੁੱਖ ਦੇ ਜੋ ਗੁਣ ਨੇ, ਅਤੇ ਉਹਨਾਂ ਦਾ ਅੰਦਰ ਸਾਡੇ ਅੰਦਰੋਂ ਵਾਸਾ ਨਹੀਂ ਹੈ। ਇਸੇ ਕਰਕੇ ਅਸੀਂ ਜਿਹੜਾ ਹੈ ਮਾਨਸਿਕ ਤੌਰ 'ਤੇ ਬੜੇ ਸਾਰੇ ਕਦੇ ਨਾ ਕਦੇ ਜਿਹੜਾ ਆਪਾਂ ਦੁਖੀ ਹੁੰਦੇ ਹਾਂ। ਹਿੰਦੂ ਮਤ ਦੇ ਅਨੁਸਾਰ ਹੋਲੀ ਜਿਹੜੀ ਮਨਾਈ ਜਾਂਦੀ ਸੀ, ਅਤੇ ਦਸਵੇਂ ਪਾਤਸ਼ਾਹ ਜੀ ਨੇ ਸਤਾਰਾਂ ਸੌ ਈਸਵੀ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਹੋਲੇ ਦਾ ਪ੍ਰਬੰਧ ਕੀਤਾ। ਉਹਨਾਂ ਨੇ ਜਿਹੜੇ ਇਸਤਰੀ ਲਿੰਗ ਸੀਗੇ ਉਹਨਾਂ ਨੂੰ ਵਰਤਣਾ ਛੱਡਿਆ ਕਿ ਲੋਕਾਂ ਦੇ ਵਿੱਚ ਇਹ ਜਾਨ ਪੈਦਾ ਕੀਤੀ ਕਿ ਤੁਸੀਂ ਵੀ ਜਿਹੜਾ ਹੋਲਾ ਮਨਾਓ। ਭਾਵ ਭਾਵੇਂ ਦੋਹਾਂ ਦੇ ਅਰਥ ਭਾਵੇਂ ਇੱਕੋ ਹੀ ਨੇ, ਪਰ ਉਹਦੇ ਵਿੱਚ ਕੀ ਸੀ ਕਿ ਜਿਹੜੀ ਬਹੁਤ ਹੀ ਕਮਜ਼ੋਰ, ਲਤਾੜੀ, ਗਰੀਬ, ਨਿਹੱਤੀ ਕੌਮ ਸੀ, ਉਹਦੇ ਵਿੱਚ ਜਿਹੜੀ ਆ ਰੂਹ ਭਰਨੀ ਸੀ। ਅਤੇ ਜਿੱਥੇ ਇਕੱਲੇ ਰੰਗਾਂ ਦੀ ਗੱਲ ਸੀ, ਆਪਾਂ ਰੰਗਾਂ ਨਾਲ ਹੋਲੀ ਖੇਡਦੇ, ਤੇ ਅੱਜ ਉੱਥੇ ਉਹਨਾਂ ਜਿਹੜੇ ਸਿੰਘਾਂ ਨੂੰ, ਉਹ ਆਪਣੇ ਸਿਪਾਹੀਆਂ ਨੂੰ ਉਹਨਾਂ ਨੇ ਸ਼ਾਸਤਰ ਦੇ ਨਾਲ ਅਤੇ ਜਿਹੜੀ ਸ਼ਾਸਤਰ ਦੇ ਨਾਲ ਸ਼ਾਸਤਰ ਵਿੱਦਿਆ ਵੀ ਦੇਣੀ ਸ਼ੁਰੂ ਕੀਤੀ। ਉਹਨਾਂ ਨੇ ਖੇਡਾਂ ਦਾ ਪ੍ਰਬੰਧ ਵੀ ਕੀਤਾ, ਚਾਹੇ ਉਹ ਗੱਤਕਾ ਖੇਡ ਸੀ, ਚਾਹੇ ਕੁਛ ਹੋਰ ਖੇਡਾਂ ਸੀ, ਅਤੇ ਇਸ ਤਰ੍ਹਾਂ ਦੀਆਂ ਖੇਡਾਂ ਜਿਹੜੀਆਂ ਸ਼ੁਰੂ ਕੀਤੀਆਂ ਮੁਹੱਲੇ ਦੇ ਉੱਤੇ। ਕੱਲ੍ਹ ਨੂੰ ਉਹਦਾ ਪੂਰਾ ਵੱਡਾ ਪਰਸੋਂ ਨੂੰ ਜਲੌ ਜਿਹੜਾ ਦੇਖਣ ਨੂੰ ਮਿਲਦਾ।
ਸਭ ਤੋਂ ਪਹਿਲਾਂ ਤਾਂ ਅੱਜ ਸੰਗਰਾਂਦ ਦਾ ਸ਼ੁਭ ਦਿਨ ਹੈ, ਚੇਤਰੀ ਸੰਗਰਾਂਦ ਹੈ। ਔਰ ਅੱਜ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਅੱਜ ਦੇਸੀ ਨਵਾਂ ਸਾਲ ਵੀ ਸ਼ੁਰੂ ਹੋ ਰਿਹਾ ਔਰ ਉਹਦੇ ਨਾਲ ਨਾਲ ਹੋਲੀ ਦਾ ਸ਼ੁਭ ਤਿਉਹਾਰ ਵੀ ਆ। ਇਹਨਾਂ ਤਿੰਨੇ ਹੀ ਉਪਲਕਸ਼ ਦੇ ਵਿੱਚ ਮੈਂ ਪਹਿਲੋਂ ਤਾਂ ਸਾਰਿਆਂ ਨੂੰ ਤੁਹਾਨੂੰ ਬਹੁਤ ਬਹੁਤ ਵਧਾਈ ਅਤੇ ਹਾਰਦਿਕ ਸ਼ੁਭਕਾਮਨਾ ਦਿੰਦਾ। ਜਿਹੜਾ ਹੋਲੀ ਦਾ ਤਿਉਹਾਰ ਹੈ, ਰੰਗਾਂ ਦਾ ਤਿਉਹਾਰ ਆ, ਜਿਸ ਤਰ੍ਹਾਂ ਸਾਰੇ ਖੁਸ਼ੀ ਦੇ ਨਾਲ ਰੰਗ ਖੇਲਦੇ ਆ, ਮਨ 'ਚ ਖੁਸ਼ੀ ਹੁੰਦੀ ਆ, ਸਾਡੇ ਤੁਹਾਡੇ ਸਾਰੇ ਜੀਵਨ 'ਚ ਵੀ ਉਹੀ ਖੁਸ਼ੀਆਂ ਆਉਣ, ਉਮੰਗਾਂ ਆਉਣ, ਜੋ ਵੀ ਸਾਡੇ ਜੀਵਨ 'ਚ ਕਮੀਆਂ ਨੇ ਦੂਰ ਹੋਣ ਅਤੇ ਅਸੀਂ ਸਾਰੇ ਹੀ ਫਿਰ ਉਸੇ ਤਰ੍ਹਾਂ ਆਪਣਾ ਖੁਸ਼ੀ ਭਰਿਆ ਜੀਵਨ ਬਤੀਤ ਕਰੀਏ। ਆਹੀ ਸ਼ੁਭ ਕਾਮਨਾਵਾਂ ਹੈ ਸਾਰਿਆਂ ਲਈ।
ਔਰ ਇੱਥੇ ਨਸ਼ਾ ਛੁਡਾਊ ਕੇਂਦਰ 'ਚ ਹਰ ਸੰਗਰਾਂਦ ਨੂੰ ਹੀ ਸਾਨੂੰ ਆਉਣ ਦਾ ਮੌਕਾ ਮਿਲਦਾ ਔਰ ਹਰ ਸੰਗਰਾਂਦ ਨੂੰ ਹੀ ਆਪਣੇ ਨਵੇਂ ਨਵੇਂ ਸਾਥੀਆਂ ਨੂੰ ਦੇਖਣ ਦਾ ਵੀ ਮੌਕਾ ਮਿਲਦਾ, ਕਿਉਂਕਿ ਪਿਛਲੇ ਮਹੀਨੇ ਹੋਰ ਹੁੰਦੇ, ਉਸ ਤੋਂ ਪਿਛਲੇ ਮਹੀਨੇ ਹੋਰ ਸੀ, ਇਸ ਮਹੀਨੇ ਹੋਰ ਆ, ਅਗਲੇ ਮਹੀਨੇ ਹੋਰ ਆ ਜਾਣੇ ਆ। ਤੁਹਾਡੇ ਨਾਲ ਵੀ ਗੱਲਬਾਤ ਕਰਨ ਵਾਸਤੇ ਸਪੈਸ਼ਲ ਅੱਜ ਦਾ ਦਿਨ ਚੁਣਿਆ ਗਿਆ ਸੰਗਰਾਂਦ ਦਾ, ਵੀ ਉੱਦਾਂ ਚਾਹੇ ਆ ਹੋਵੇ ਨਾ ਹੋਵੇ, ਪਰ ਅੱਜ ਦੇ ਦਿਨ ਜ਼ਰੂਰ ਆਉਣ ਦੀ ਕੋਸ਼ਿਸ਼ ਕਰੀਦੀ ਆ। ਹਾਂ ਬਈ, ਪਹਿਲਾਂ ਤਾਂ ਦੱਸੋ ਵੀ ਜਿੰਨੇ ਵੀ ਇੱਥੇ ਦਾਖਲ ਹੋ, ਸਭ ਨੂੰ ਇੰਨਾ ਹੈ ਵੀ ਨਸ਼ਾ ਮਾੜੀ ਚੀਜ਼ ਆ ਬਈ? ਕਿਉਂ ਬਈ? ਹੈਂ? ਹਾਂ, ਕਿਉਂਕਿ ਤੁਹਾਡੇ ਮਨ 'ਚ ਜਿਹੜੀ ਗੱਲ ਆਈ ਆ, ਆਹ ਮਾੜੀ ਚੀਜ਼ ਆ, ਛੱਡਣੀ ਚਾਹੁੰਦੇ ਆਪਾਂ। ਐਸੇ ਹੀ ਕਰਕੇ ਤੁਸੀਂ ਆਪਣੇ ਘਰ ਤੋਂ ਚੱਲ ਕੇ ਕਿਸੇ ਵੀ ਢੰਗ ਨਾਲ ਤੇ ਪੌੜੀਆਂ ਚੜ੍ਹ ਕੇ ਇੱਥੇ ਤੱਕ ਪਹੁੰਚੇ ਆ। ਜਿਹੜੀ ਆਹ ਗੱਲ ਹੈ ਨਾ, ਆਹ ਪ੍ਰਭੂ ਦੀ, ਪਰਮਾਤਮਾ ਦੀ ਤੁਹਾਡੇ 'ਤੇ ਬਹੁਤ ਵੱਡੀ ਕਿਰਪਾ ਆ ਹੋਈ ਆ, ਜਿਹੜਾ ਤੁਹਾਡੇ ਮਨ 'ਚ ਇੰਨੀ ਗੱਲ ਆ ਗਈ। ਨਹੀਂ ਤਾਂ ਅੱਜ ਕੱਲ੍ਹ ਦੇਖੋ ਨਸ਼ੇ ਨਾਲ ਕਿੰਨਾ ਮਾੜਾ ਹਾਲ ਹੋਇਆ ਆ। ਹੁਣ ਸਰਕਾਰ ਵੀ ਦੁਆਲੇ ਹੋਈ ਆ, ਰੋਜ਼ ਅਖਬਾਰਾਂ 'ਚ ਪੜ੍ਹੋ, ਸੈਂਕੜੇ ਬੰਦੇ ਅਰੈਸਟ ਹੋ ਰਹੇ ਆ, ਸੈਂਕੜੇ ਬਿਲਡਿੰਗਾਂ ਨੂੰ ਢਾਇਆ ਜਾ ਰਿਹਾ। ਮਤਲਬ ਹੁਣ ਸਰਕਾਰ ਵੀ ਉਹਦੇ ਮਤਲਬ ਇਹ ਤਾਂ ਮਤਲਬ ਕਿ ਬਾਹਰ ਹਜ਼ਾਰਾਂ ਹੀ ਬੰਦੇ ਤੁਹਾਡੇ ਵਰਗੇ ਆ ਜਿਹੜੇ ਨਸ਼ੇ ਕਰ ਰਹੇ ਆ, ਪਰ ਛੱਡ ਨਹੀਂ ਹੋ ਰਿਹਾ ਉਹਨਾਂ ਕੋਲੋਂ। ਉਹਨਾਂ ਦੇ ਮਨ 'ਚ ਨਹੀਂ ਆਇਆ, ਪਰਮਾਤਮਾ ਨੇ ਉਹਨਾਂ 'ਤੇ ਕਿਰਪਾ ਹੀ ਨਹੀਂ ਕੀਤੀ। ਆ ਤੁਹਾਡੇ 'ਤੇ ਕਿਰਪਾ ਹੋਈ ਆ ਵੀ ਤੁਸੀਂ ਇਸ ਰੈੱਡ ਕ੍ਰੋਸ ਸੈਂਟਰ ਦਾ ਪਤਾ ਲੱਗਿਆ ਤੁਹਾਨੂੰ, ਤੁਸੀਂ ਇੱਥੇ ਤੱਕ ਆ ਗਏ ਆਹ ਸੋਚ ਕੇ ਕਿ ਆਪਾਂ ਹੁਣ ਨਸ਼ਾ ਛੱਡਣਾ। ਔਰ ਬਹੁਤ ਵੱਡੀ ਗੱਲ ਹੈ, ਇੱਥੇ ਆਉਣ ਦਾ ਕੀ ਫਾਇਦਾ ਆ? ਸੈਂਟਰ ਤਾਂ ਬਹੁਤ ਹੈਗੇ ਆਲੇ ਦੁਆਲੇ, ਪ੍ਰਾਈਵੇਟ ਸੰਸਥਾਵਾਂ ਦੇ ਹੈਗੇ ਆ ਸੈਂਟਰ, ਅਸੀਂ ਉੱਥੇ ਵੀ ਜਾਈਦਾ। ਉੱਥੇ ਦਾਖਲ ਹੋਵੋ, ਅਗਲੇ ਛੇ ਮਹੀਨੇ ਰੱਖ ਲੈਂਦੇ ਆ, ਰੁਪਈਆ ਲੱਖ ਡੇਢ ਲੱਖ ਲੈ ਲੈਂਦੇ ਆ ਛੇ ਮਹੀਨਿਆਂ 'ਚ। ਫਿਰ ਆਹ ਵੀ ਕੋਈ ਪਤਾ ਨਹੀਂ ਹੁੰਦਾ ਛੱਡ ਹੋਣਾ ਕਿ ਨਹੀਂ ਛੱਡ ਹੋਣਾ। ਇੱਕ ਐਸਾ ਸੈਂਟਰ ਆ ਆਹ ਵਾਲਾ ਜਿੱਥੇ ਤੁਹਾਡਾ ਪੈਸਾ ਵੀ ਕੋਈ ਨਹੀਂ ਲੱਗਦਾ। ਔਰ ਦੇਖਦੇ ਹੋਵੋਗੇ ਤੁਸੀਂ ਜਦ ਦੇ ਆਏ ਹੋਵੋਗੇ, ਡਾਇਰੈਕਟਰ ਸਾਹਿਬ, ਸਟਾਫ ਕਿੱਦਾਂ ਤੁਹਾਡੀ ਸੇਵਾ ਕਰਨ ਲੱਗਿਆ ਆ। ਦਵਾਈ ਦੇ ਨਾਲ ਦਵਾਈ, ਰੋਟੀਆਂ ਰੋਟੀ, ਚਾਹ ਨਾਲ ਚਾਹ, ਸਭ ਕੁਛ ਮਿਲਦਾ। ਜਿਹੜਾ ਆਹ ਪਰਮਾਤਮਾ ਨੇ ਤੁਹਾਡੇ ਕਿਰਪਾ ਕੀਤੀ ਨਾ, ਤੁਹਾਨੂੰ ਇੱਥੇ ਤੱਕ ਪਹੁੰਚਾਇਆ, ਪਰਮਾਤਮਾ ਦਾ, ਵਾਹਿਗੁਰੂ ਦਾ ਆਪਾਂ ਸ਼ੁਕਰ ਮੰਨਣਾ। ਜਿਹੜਾ ਉਹਨੇ ਮੌਕਾ ਦਿੱਤਾ ਹੈ ਨਾ ਤੁਹਾਨੂੰ ਇੱਥੇ ਆਉਣ ਦਾ, ਇਹਦਾ ਫਾਇਦਾ ਉਠਾਉਣਾ ਆਪਾਂ। ਕਿਉਂਕਿ ਕਹਿੰਦੇ ਨਾ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਆਮ ਵੀ, ਨਸ਼ੇ ਦੀ ਗੱਲ ਨਹੀਂ ਹੈ, ਆਮ ਵੀ ਅਸੀਂ ਵੀ ਹਾਂ, ਕਹਿੰਦੇ ਜ਼ਿੰਦਗੀ 'ਚ ਪਰਮਾਤਮਾ ਤਰੱਕੀ ਕਰਨ ਦਾ ਜਾਂ ਸੁਧਰਨ ਦਾ ਇੱਕ ਮੌਕਾ ਜ਼ਰੂਰ ਦਿੰਦਾ। ਜਿਹੜਾ ਤੁਹਾਨੂੰ ਆਹ ਸੋਚ ਆਈ ਹੈ, ਇੱਥੇ ਤੱਕ ਆਏ ਆ, ਪਰਮਾਤਮਾ ਨੇ ਤੁਹਾਡੇ 'ਤੇ ਕਿਰਪਾ ਕੀਤੀ ਆ, ਤੁਹਾਨੂੰ ਇੱਕ ਮੌਕਾ ਦਿੱਤਾ ਵੀ ਹਜੇ ਵੀ ਟਾਈਮ ਹੈਗਾ, ਤੁਸੀਂ ਇੱਥੇ ਆ ਕੇ ਸੈੱਟ ਹੋ ਜਾਓ, ਆਪਣੇ ਮਨ ਪੱਕਾ ਕਰ ਲਓ, ਨਸ਼ਾ ਛੱਡ ਦਿਓ।
ਕਿਉਂਕਿ ਜਿੱਦਾਂ ਹੁਣ ਇੱਥੇ ਤੁਹਾਨੂੰ ਦਵਾਈ ਮਿਲਦੀ ਹੋਏਗੀ, ਸੇਵਾ ਹੁੰਦੀ ਆ, ਤੁਹਾਨੂੰ ਮਹੀਨਾ ਭਰ ਸਮਝਾ ਬੁਝਾ ਕੇ ਨਸ਼ਾ ਛਡਾਇਆ ਜਾ ਸਕਦਾ, ਪਰ ਅਸਲੀ ਨਸ਼ਾ ਉਦੋਂ ਹੀ ਛੱਡ ਹੋਣਾ ਜਦ ਤੁਹਾਡਾ ਆਪਣਾ ਮਨ ਪੱਕਾ ਹੋਣਾ। ਜਦ ਤੱਕ ਤੁਹਾਡਾ ਆਪਣਾ ਮਨ ਨਹੀਂ ਪੱਕਾ ਹੁੰਦਾ, ਨਸ਼ਾ ਨਹੀਂ ਛੱਡ ਹੋ ਸਕਦਾ। ਜਦੋਂ ਤੁਹਾਨੂੰ ਇੱਥੋਂ ਛੁੱਟੀ ਮਿਲਣੀ ਆ, ਤੁਸੀਂ ਘਰ ਨੂੰ ਜਾਣਾ, ਅਸਲੀ ਤੁਹਾਡਾ ਇਮਤਿਹਾਨ ਉਦੋਂ ਸ਼ੁਰੂ ਹੋਣਾ। ਜਦ ਤੁਸੀਂ ਆਪਣੇ ਘਰ ਨੂੰ ਜਾਣਾ ਤਾਂ ਜਿਹੜੇ ਤੁਹਾਡੇ ਪੁਰਾਣੇ ਸਾਥੀ ਜਾਂ ਦੁਸ਼ਮਣ ਸੀਗੇ, ਜਿਹੜੇ ਤੁਹਾਨੂੰ ਮਾਲ ਵੇਚਦੇ ਸੀਗੇ, ਪੈਸੇ ਕਮਾਉਂਦੇ ਤੁਹਾਡੇ ਕੋਲ, ਤੁਹਾਨੂੰ ਮਾੜੇ ਪਾਸੇ ਲਾ ਕੇ, ਉਹਨਾਂ ਨੇ ਫਿਰ ਤੁਹਾਡੇ ਦੁਆਲੇ ਘੁੰਮਣਾ ਵੀ ਕਿ ਸਾਡਾ ਗਾਹਕ ਆ ਗਿਆ। ਉਸ ਵੇਲੇ ਤੁਸੀਂ ਆਪਣੇ ਮਨ ਨੂੰ ਸਮਝਾਉਣਾ ਕਿ ਨਹੀਂ, ਜਿਹੜਾ ਪਰਮਾਤਮਾ ਨੇ ਸਾਡੇ ਕਿਰਪਾ ਕੀਤੀ ਸੀਗੀ, ਅਸੀਂ ਹੁਣ ਸਾਫ਼ ਹੋ ਗਏ ਹਾਂ, ਹੁਣ ਅਸੀਂ ਨਸ਼ਾ ਨਹੀਂ ਕਰਦੇ, ਨਾ ਕਰਨਾ। ਉਸ ਵੇਲੇ ਉਹਨਾਂ ਲੋਕਾਂ ਤੋਂ ਦੂਰ ਰਹਿਣਾ, ਆਪਣਾ ਮਨ ਪੱਕਾ ਕਰ ਲਿਆ, ਬਸ ਤੁਹਾਡਾ ਜੀਵਨ ਵੀ ਸਫਲ। ਜਿੱਦਾਂ ਹੋਲੀ ਦਾ ਅੱਜ ਰੰਗਾਂ ਦਾ ਤਿਉਹਾਰ ਆ, ਦੁਨੀਆ ਖੁਸ਼ੀ ਦੇ ਵਿੱਚ ਰੰਗ ਖੇਡ ਰਹੀ ਆ, ਖੁਸ਼ੀਆਂ ਮਨਾ ਰਹੀ ਆ, ਤੁਸੀਂ ਵੀ ਆਪਣੇ ਜੀਵਨ 'ਚ ਉੱਦਾਂ ਖੁਸ਼ੀਆਂ ਮਨਾਓਗੇ। ਤੁਹਾਡਾ।
ਸ਼ੁਭ ਮੌਕੇ ਦੇ ਉੱਪਰ ਸਾਨੂੰ ਤੁਹਾਡੀ ਸੇਵਾ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਤਕਰੀਬਨ ਕੋਸ਼ਿਸ਼ ਤਾਂ ਹਰ ਵਾਰੀ ਇਹੀ ਹੁੰਦੀ ਵੀ ਤੁਹਾਡੇ ਕੋਲ ਜ਼ਰੂਰ ਪਹੁੰਚੀਏ, ਵੀ ਜਿੰਨੀ ਕੁ ਸਾਡੇ ਕੋਲ ਵੱਧ ਤੋਂ ਵੱਧ ਸੇਵਾ ਤੁਹਾਡੀ ਹੋ ਸਕੇ ਕਰੀਏ। ਸੰ ਸੰਗਰਾਂਦ ਦਾ ਮਤਲਬ ਹੈ ਸੰਕ੍ਰਾਂਤੀ, ਸਮੇਂ ਦੀ ਕ੍ਰਾਂਤੀ। ਵੈਸੇ ਤਾਂ ਡਾਇਰੈਕਟਰ ਸਾਹਿਬ ਨੇ ਵੀ, ਭਾਈ ਸਾਹਿਬ ਨੇ ਵੀ, ਰਤਨ ਜੈਨ ਨੇ ਵੀ ਕਾਫੀ ਕੁਛ ਕਹਿ ਦਿੱਤਾ, ਹੁਣ ਮੇਰੇ ਕੋਲ ਕਹਿਣ ਲਈ ਕੁਝ ਇੰਨਾ ਕੋਈ ਬਹੁਤਾ ਜ਼ਿਆਦਾ ਤਾਂ ਨਹੀਂ ਹੈ, ਪਰ ਫਿਰ ਵੀ ਅਸੀਂ ਤੁਹਾਡੀ ਅੱਛੀ ਜ਼ਿੰਦਗੀ ਦੇ ਵਾਸਤੇ ਪਰਮਾਤਮਾ ਕੋਲੋਂ ਦੁਆ ਕਰਦੇ ਹਾਂ ਅਸੀਂ ਵੀ ਜਿਹੜਾ ਤੁਸੀਂ ਰਸਤਾ ਭੁੱਲ ਗਏ ਆ, ਉਸ ਸਿੱਧੇ ਰਸਤੇ ਆ ਕੇ ਆਪਣਾ ਜੀਵਨ ਨੂੰ ਸਫਲ ਬਣਾਓ। ਤੁਸੀਂ ਹੋਲੀ ਦਾ ਤਿਉਹਾਰ, ਰੰਗਾਂ ਦਾ ਤਿਉਹਾਰ, ਜਿਹੜੇ ਮਾਂ ਬਾਪ ਤੁਹਾਡੀ ਆਦਤਾਂ ਤੋਂ ਮਤਲਬ ਥੋੜ੍ਹੇ ਦੁਖੀ ਹੋ ਗਏ ਨੇ, ਅਸੀਂ ਚਾਹੁੰਦੇ ਵੀ ਉਹਨਾਂ ਦੇ ਚਿਹਰੇ 'ਤੇ ਵੀ ਰੌਣਕ ਆਵੇ। ਇਹ ਤਦੇ ਹੀ ਹੋ ਸਕਦਾ ਹੈ ਜੇ ਤੁਸੀਂ ਆਪਣੇ ਆਪ ਨੂੰ ਬਦਲ ਕੇ ਕੁਛ ਦਿਖਾ ਲਓ। ਸਾਰਿਆਂ ਨਾਲੋਂ ਵੱਡੀ ਖੁਸ਼ੀ ਦੀ ਗੱਲ ਹੁੰਦੀ ਹੈ ਵੀ ਤੁਹਾਡੀ ਵਜ੍ਹਾ ਕਰਕੇ ਕਿਸੇ ਦੀਆਂ ਅੱਖਾਂ ਦੇ ਵਿੱਚੋਂ ਹੰਝੂਆਂ ਦਾ ਹੋਣਾ। ਸਾਰਿਆਂ ਨਾਲੋਂ ਵੱਡੀ ਖੁਸ਼ੀ ਦੀ ਗੱਲ ਹੁੰਦੀ ਤੁਹਾਡੇ ਕਰਕੇ ਕਿਸੇ ਦੀ ਕਿਸੇ ਦੇ ਅੱਖਾਂ ਦੇ ਵਿੱਚ ਤੁਹਾਡੇ ਕਰਕੇ। ਸਾਰਿਆਂ ਨਾਲੋਂ ਦੁੱਖ ਦੀ ਗੱਲ ਹੁੰਦੀ ਹੈ ਤੁਹਾਡੇ ਕਾਰਨ ਕਿਸੇ ਦੀ ਅੱਖਾਂ ਦੇ ਵਿੱਚ ਹੰਝੂ ਹੋਣਾ, ਸਾਰਿਆਂ ਨਾਲੋਂ ਦੁੱਖ ਦਾ ਕਾਰਨ ਹੁੰਦਾ, ਔਰ ਇਹ ਕਦੇ ਨਹੀਂ ਹੋਣਾ ਚਾਹੀਦਾ। ਅਸੀਂ ਤਾਂ ਪਰਮਾਤਮਾ ਕੋਲੋਂ ਹਮੇਸ਼ਾ ਇਹੀ ਦੁਆ ਕਰਾਂਗੇ ਵੀ ਤੁਸੀਂ ਵੀ ਸਿੱਧੇ ਰਸਤੇ ਆ ਕੇ ਆਪਣਾ ਜੀਵਨ ਸਫਲ ਬਣਾਓ। ਜਿਹੜਾ ਸਵੇਰ ਦਾ ਭੁੱਲਿਆ ਅਗਰ ਸ਼ਾਮ ਨੂੰ ਘਰ ਪਹੁੰਚ ਜਾਂਦਾ, ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਅਸੀਂ ਕਹਿੰਦੇ ਹਾਂ ਵੀ ਤੁਹਾਡਾ ਵੀ ਜੀਵਨ ਸਫਲ ਹੋ, ਜਿੱਦਾਂ ਬਾਕੀ ਜੀਵਨ ਬਤੀਤ ਕਰਦੇ ਨੇ ਆਪਣਾ ਖੁਸ਼ੀਆਂ ਭਰਾ ਜੀਵਨ, ਅਸੀਂ ਜਿਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਦੇ ਹਾਂ, ਜੋ ਮਾਂ ਬਾਪ ਦੀ ਸੇਵਾ ਅਸੀਂ ਕਰਦੇ ਹਾਂ, ਤੁਸੀਂ ਵੀ ਉਸੇ ਤਰ੍ਹਾਂ ਮਾਂ ਬਾਪ ਦੀ ਸੇਵਾ ਕਰੋ ਤਾਂ ਆਪਣਾ ਨਾਮ ਕਮਾਓ। ਇੱਕ ਮੈਂ ਛੋਟੀ ਜਿਹੀ ਕਵਿਤਾ ਕਹਿ ਕੇ ਮੈਂ ਸਮਾਪਤ ਕਰ ਦੇਵਾਂਗਾ।
ਕਹਿੰਦੇ ਸਭ ਤੋਂ ਮਿੱਠੀ ਜ਼ਬਾਨ ਕਿਹੜੀ ਹੁੰਦੀ ਹੈ? ਕੋਈ ਬੋਲਿਆ ਪੰਜਾਬੀ, ਕੋਈ ਹਿੰਦੀ ਬੋਲਿਆ, ਕੋਈ ਉਰਦੂ ਬੋਲਿਆ ਅਤੇ ਕੋਈ ਕੋਈ ਬੰਗਾਲੀ ਭਾਸ਼ਾ ਬੋਲਿਆ, ਸਭ ਨੇ ਆਪਣੀ ਆਪਣੀ ਜ਼ੁਬਾਨ ਨੂੰ ਮਿੱਠੀ ਕਿਹਾ। ਔਰ ਕਿਸੇ ਸਿਆਣੇ ਨੇ ਕਿਹਾ ਜੀ ਕਿ ਸਾਰਿਆਂ ਨਾਲੋਂ ਮਿੱਠੀ ਜ਼ੁਬਾਨ ਹੁੰਦੀ ਉਹ ਹੁੰਦੀ ਹੈ ਜਿਹੜੀ ਮਤਲਬ ਦੇ ਵੇਲੇ ਬੋਲੀ ਜਾਂਦੀ। ਮਤਲਬ ਦੇ ਵੇਲੇ ਜਿਹੜੇ ਅਸੀਂ ਜ਼ੁਬਾਨ ਨਾਲ ਅਸੀਂ ਬੋਲਦੇ ਹਾਂ, ਉਹ ਸਭ ਨਾਲੋਂ ਮਿੱਠੀ ਜ਼ੁਬਾਨ ਹੁੰਦੀ। ਸਾਨੂੰ ਹਮੇਸ਼ਾ ਮਿੱਠੀ ਜ਼ੁਬਾਨ ਦੇ ਨਾਲ ਹੀ ਗੱਲ ਕਰਨੀ ਚਾਹੀਦੀ ਹੈ। ਕਹਿੰਦੇ ਜੀ, निवेदन यह है कि दो मिनट का समय निकाल कर इसे अवश्य सुने। ये बकवास नहीं, सच्चाई है। इस समाज की एक एक कटु सत्य है। रिश्ते तो पहले होते थे, अब रिश्ते नहीं सौदे होते हैं। बस यहीं से सब कुछ गड़बड़ा गया है। किसी भी माँ बाप को किसी भी माँ बाप में इतनी हिम्मत शेष नहीं रही कि वो अपने बच्चों का रिश्ता अपनी मर्जी के मुताबिक कर दें। पहले लोग खानदान देखते थे, समय निकाल कर और संस्कार देखते थे और मन की नहीं तन की सुंदरता, नौकरी, दौलत और सब कार बंगला देखते अब देखते हैं। साइकिल स्कूटर वाला राजकुमार किसी को नहीं चाहिए। सभी की पसंद कार वाला है, भले ही इनकी संख्या केवल कुछ प्रतिशत हो। लड़के वालों को लड़की बड़े घर की चाहिए ताकि भरपूर दहेज मिल सके, और लड़की वालों को पैसे वाला लड़का चाहिए ताकि बेटी को कोई भी वहाँ पर जाकर काम ना करना पड़े। नौकर चाकर हो, परिवार छोटा ही हो ताकि काम ना करना पड़े। और इस छोटे के चक्कर में परिवार में सब कुछ छोटा हो गया है। पहले रिश्ते में लोग कहते थे कि मेरी बेटी घर के सारे काम जानती है और हमने बेटी से कभी घर का काम जानती है और हमने बेटी से कभी अपने घर का काम नहीं करवाया। यह कहने में अब शान समझते हैं। इन्हें रिश्ता नहीं बेच इन्हें रिश्ता नहीं बेहतर की तलाश है। रिश्तों का बाजार सजा है गाड़ियों की तरह, शायद कोई और नई गाड़ी लॉन्च हो जाए। इसी चक्कर में उम्र बढ़ रही है। अंत में सौ घोड़े और सौ प्याज खाने जैसा है। अजीब सा तमाशा हो रहा है। अच्छे की तलाश में सभी अधेड़ हो रहे हैं। आज इंसानों को इनको कौन समझाए कि उम्र में ये चेहरे उम्र में जो चेहरे पर चमक होती है वह वो समय बीत जाने पर वापस नहीं आती। भले ही लाख रंग रो, रोगन रोशन कर रंग रोगन करवा लें, बस व्यर्थ ही है। ब्यूटी पार्लर पर एक चीज़ को खुद ही कम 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 तो क्यों आप अपने माँ बाप की इज्जत करेगी।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।